ਐਮਐਲਏ ਨੇ ਬਲਕਾਰ ਸਿੱਧੂ ਨੇ, ਜੋ ਇੱਥੇ ਮਨਿੰਦਰਜੀਤ ਆ, ਸਾਡਾ ਪੱਤਰਕਾਰ ਵੀਰ ਆ, ਜੋ ਵਿਕ ਨਹੀਂ ਸਕਦਾ, ਜੋ ਚਿਪ ਨਹੀਂ ਸਕਦਾ, ਇੱਥੋਂ ਦੇ ਜਿਹੜਾ ਇਹ ਐਮਐਲਏ ਬਲਕਾਰ ਸਿੱਧੂ, ਉਹਨੇ ਭਰਾਵੋ ਆਪਣੀਆਂ ਗਲਤੀਆਂ ਛੁਪਾਉਣ ਵਾਸਤੇ ਆ ਜਿਹੜਾ ਇੱਥੇ ਪਰਚਾ ਕਰਾਇਆ।
ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੱਥਾਂ ਨਾਲ ਪਰਚਾ ਦਰਜ ਕੀਤਾ ਨਾ, ਉਹਨਾਂ ਹੱਥਾਂ ਦੇ ਨਾਲ ਰੱਦ ਕਰਵਾਵਾਂਗੇ। ਇਹ ਭਗਵੰਤ ਮਾਨ ਤੇ ਇੱਥੋਂ ਦੇ ਐਮਐਲਏ ਕੰਧ ਤੇ ਲਿਖਿਆ ਪੜ੍ਹ ਲੈਣ ਕਿ ਇਹਨਾਂ ਨੇ ਇਸ ਮਸਲੇ ਨੂੰ ਇੱਥੇ ਹੀ ਸੁਲਝਾਉਣਾ ਜਾਂ ਪੂਰੇ ਪੰਜਾਬ ਦਾ ਮਸਲਾ ਬਣਾਉਣਾ ਹੈ, ਤੇ ਪੂਰੇ ਪੰਜਾਬ ਦਾ ਮਸਲਾ ਜਦੋਂ ਬਣੂਗਾ ਇਹਨਾਂ ਤੋਂ ਝੱਲਿਆ ਨਹੀਂ ਜਾਣਾ। ਲੋਕਤੰਤਰ ਦਾ ਰੋਹ ਕਿ ਲੋਕਾਂ ਦੀ ਤਾਕਤ ਤੋਂ ਨਾ ਐਮਐਲਏ ਵੱਡੇ ਹੁੰਦੇ ਆ, ਨਾ ਮੁੱਖ ਮੰਤਰੀ ਵੱਡੇ ਹੁੰਦੇ ਆ।
ਇਹਨਾਂ ਨੂੰ ਲੱਗਦਾ ਹੋਊਗਾ ਵੀ ਮਨਿੰਦਰਜੀਤ ਇੱਕ ਹੈ, ਪਰ ਆ ਸਾਰੇ ਮਨਿੰਦਰਜੀਤ ਹੀ ਇੱਥੇ। ਸਰਕਾਰ ਨੂੰ, ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ ਆ, ਇਹ ਭੁਲੇਖਾ ਨਾ ਮੰਨੇ, ਜੇ ਪਰਚਾ ਵਾਪਸ ਨਾ ਹੋਇਆ ਤਾਂ ਅਸੀਂ ਇਹ ਸੜਕਾਂ ਤੇ ਅੱਗ ਮਚਾ ਦਿਆਂਗੇ, ਅੱਗ।
ਜਿਸ ਤਰੀਕੇ ਨਾਲ ਮੋਦੀ ਨੇ ਗੋਦੀ ਮੀਡੀਆ ਬਣਾਇਆ ਹੋਇਆ ਹੈ, ਉਵੇਂ ਭਗਵੰਤ ਮਾਨ ਸਰਕਾਰ ਵੀ ਚਾਹੁੰਦੀ ਆ ਕਿ ਲੋਕਾਂ ਦੇ ਸਾਹਮਣੇ ਸੱਚਾਈ ਨਾ ਆ ਸਕੇ। ਇਸ ਕਰਕੇ ਜਿਹੜੇ ਵੀ ਸੱਚ ਦੀ ਆਵਾਜ਼ ਚੱਕਦੇ ਆ, ਇਹ ਸੱਚ ਨੂੰ ਫਾਂਸੀ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ।
ਕਹਿੰਦੀ ਹੈ ਤੁਹਾਡੀ ਲੋਕਾਂ ਦੀ ਸਰਕਾਰ ਹੈ, ਇਹ ਤੁਹਾਡੀ ਆਪ ਦੀ ਸਰਕਾਰ ਹੈ, ਤੁਹਾਡੀ ਪਿੰਡਾਂ 'ਚੋਂ ਚੱਲਣ ਵਾਲੀ ਸਰਕਾਰ ਹੈ। ਆ ਜਿਹੜਾ ਇੱਥੋਂ ਦੇ ਇਹਨਾਂ ਦੇ ਆਪ ਦੀ ਐਮਐਲਏ ਨੇ ਬਲਕਾਰ ਸਿੱਧੂ ਨੇ, ਜੋ ਇੱਥੇ ਮਨਿੰਦਰਜੀਤ ਆ, ਸਾਡਾ ਪੱਤਰਕਾਰ ਵੀਰ ਆ, ਜੋ ਭਰਾਵੋ ਖਰੀਦਿਆ ਨਹੀਂ ਜਾ ਸਕਦਾ, ਜੋ ਵਿਕ ਨਹੀਂ ਸਕਦਾ, ਜੋ ਚਿਪ ਨਹੀਂ ਸਕਦਾ, ਜੋ ਦਬ ਨਹੀਂ ਸਕਦਾ, ਉਹ ਸਰਕਾਰ ਨੇ ਇੱਥੋਂ ਦੇ ਜਿਹੜਾ ਇਹ ਐਮਐਲਏ ਬਲਕਾਰ ਸਿੱਧੂ, ਉਹਨੇ ਭਰਾਵੋ ਆਪਣੀਆਂ ਗਲਤੀਆਂ ਛੁਪਾਉਣ ਵਾਸਤੇ ਆ ਜਿਹੜਾ ਇੱਥੇ ਪਰਚਾ ਕਰਾਇਆ। ਇਹ ਭਰਾਵੋ ਭੁਲੇਖਾ ਮੰਨ ਜੇ, ਇੱਥੋਂ ਦੀ ਭਗਵੰਤ ਮਾਨ ਸਰਕਾਰ ਆ, ਭੁਲੇਖਾ ਨਾ ਮੰਨੇ। ਇਹ ਕਿਤੇ ਇਹਨਾਂ ਨੂੰ ਲੱਗਦਾ ਹੋਊਗਾ ਵੀ ਮਨਿੰਦਰਜੀਤ ਇੱਕ ਹੈ, ਪਰ ਆ ਸਾਰੇ ਮਨਿੰਦਰਜੀਤ ਹੀ ਇੱਥੇ। ਜਿੰਨਾ ਇੱਥੇ ਮੀਡੀਆ, ਜਿੰਨੇ ਲੋਕ ਹੈ, ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਅੱਜ ਇੱਥੇ ਬੈਠੇ ਆ, ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਲੈ ਕੇ ਆਏ ਆ ਭਰਾਵੋ, ਆ ਜਿਹੜੀ ਸਰਕਾਰ ਆ ਤੁਹਾਡੀਆਂ ਔਰਤਾਂ ਨੂੰ ਆਂਹਦੇ ਸੀ ਹਜ਼ਾਰ ਹਜ਼ਾਰ ਰੁਪਈਆ ਅਸੀਂ ਦੇਵਾਂਗੇ। ਆ ਭਰਾਵੋ ਜਿਹੜੀ ਬੋਲੀ ਇਹਨਾਂ ਨੇ ਐਮਐਲਏ ਨੇ ਬੋਲੀ ਆ, ਉਹ ਤੁਹਾਨੂੰ ਕੈਮਰੇ ਦੇ ਸਾਹਮਣੇ ਨਹੀਂ ਅਸੀਂ ਦੱਸ ਸਕਦੇ। ਆਹ ਭਰਾਵੋ ਤੁਹਾਡੀ ਰਾਖੀ ਕਰਦੀਆਂ ਸਰਕਾਰਾਂ, ਜਿਹੜੇ ਤੁਸੀਂ ਆਪਣੇ ਬੜੇ ਚਾਵਾਂ ਨਾਲ ਬਣਾਈਆਂ ਸੀ, ਅੱਜ ਭਰਾਵੋ ਉਹੀ ਸਰਕਾਰਾਂ ਜਿਹੜਾ ਸਾਡਾ ਲੋਕਤੰਤਰ ਦਾ ਮੀਡੀਆ ਸਾਡਾ ਜਿਹੜਾ ਲੋਕਾਂ ਲਈ ਆਵਾਜ਼ ਚੁੱਕਦਾ, ਜਿਹੜੇ ਇੱਥੋਂ ਦੱਬੇ ਕੁਚਲੇ ਲੋਕਾਂ ਦੀ, ਜਿਵੇਂ ਆ ਚੰਦ ਭਾਨ ਦੇ ਵਿੱਚ ਹੋਇਆ ਮਜ਼ਦੂਰਾਂ ਨਾਲ, ਜਿਹੜੀ ਭਰਾਵੋ ਲੋਕਾਂ ਦੀ ਆਵਾਜ਼ ਚੁੱਕਦਾ ਉਹਦਾ ਗਲਾ ਘੁੱਟਣ ਤੇ ਹੋਇਆ। ਅਸੀਂ ਇੱਥੋਂ ਦੀ ਸਰਕਾਰ ਨੂੰ, ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ ਆ, ਇਹ ਭੁਲੇਖਾ ਨਾ ਮੰਨੇ, ਜੇ ਪਰਚਾ ਵਾਪਸ ਨਾ ਹੋਇਆ ਤਾਂ ਅਸੀਂ ਇਹ ਸੜਕਾਂ ਤੇ ਅੱਗ ਮਚਾ ਦਿਆਂਗੇ, ਅੱਗ।
ਸਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿੰਨੀਆਂ ਜਥੇਬੰਦੀਆਂ ਆਈਆਂ, ਸਾਰਿਆਂ ਦਾ ਧੰਨਵਾਦ ਕਰਦੇ ਆ। ਭਰਾਵੋ, ਜੇ ਮਨਿੰਦਰਜੀਤ ਆ ਆ ਲੋਕਾਂ ਦੀ ਆਵਾਜ਼ ਚੱਕਦਾ ਸੀ, ਲੋਕਾਂ ਦੇ ਨਾਲ ਹੈ, ਤਾਂ ਅੱਜ ਆ ਲੋਕਾਂ ਨੂੰ ਵੀ ਮਨਿੰਦਰਜੀਤ ਦੇ ਨਾਲ ਖੜਨਾ ਚਾਹੀਦਾ ਹੈ। ਇਹੀ ਸਾਡਾ ਸੁਨੇਹਾ ਹੈ। ਇਸ ਕਰਕੇ ਭਰਾਵੋ, ਜੇ ਪਰਚਾ ਕੈਂਸਲ ਨਹੀਂ ਹੁੰਦਾ, ਐਦੋਂ ਵੱਡੇ ਇਕੱਠ ਕਰਾਂਗੇ, ਐਦੋਂ ਵੱਡੇ ਭਰਾਵੋ ਅੰਦੋਲਨ ਕਰਾਂਗੇ। ਸਾਰਾ ਜਿੰਨੀਆਂ ਜਥੇਬੰਦੀਆਂ, ਜਿੰਨੇ ਲੋਕ ਹੈ, ਮਨਿੰਦਰਜੀਤ ਦੇ ਨਾਲ ਹੈ। ਇਸ ਕਰਕੇ ਮਨਿੰਦਰਜੀਤ ਨੂੰ ਦੱਸਣਾ ਚਾਹੁੰਦੇ ਆ, ਬਾਈ ਤੂੰ ਭੁਲੇਖਾ ਨਾ ਮੰਨੀ, ਤੂੰ ਕੱਲਾ ਨਹੀਂ, ਤੂੰ ਸਾਰਿਆਂ ਦਾ ਸਿਰ ਦਾ ਤਾਜ ਆ ਭਰਾਵਾ। ਜਿਹੜੀ ਸਾਡੀ ਕਿਸਾਨੀ ਦੀ ਗੱਲ ਆ, ਦਿੱਲੀ ਵੇਲੇ ਅੰਦੋਲਨ ਤੋਂ ਲੈ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਆ, ਜਿਹੜੇ ਆ ਸਾਡੇ ਚੈਨਲਾਂ ਨੇ ਪਹੁੰਚਾਈ ਆ। ਇਹ ਭਰਾਵੋ, ਇਹਨਾਂ ਚੈਨਲਾਂ ਨੂੰ ਵੇਖਣਾ ਨਹੀਂ ਚਾਹੁੰਦੇ ਜਿਹੜੇ ਲੋਕਾਂ ਦੀ ਆਵਾਜ਼ ਨੂੰ ਚੱਕਦੇ ਆ। ਇਹ ਆਪਣੇ ਜਿਵੇਂ ਕਹਿੰਦੇ ਮੋਦੀ ਦਾ ਉਹ ਮੀਡੀਆ ਜਿਹੜਾ ਕੇਂਦਰ ਦਾ, ਅੱਜ ਭਰਾਵੋ ਇਹਨਾਂ ਦਾ ਵੀ ਮੀਡੀਆ ਉਹੀ ਬਣਾਉਣਾ ਚਾਹੁੰਦੇ ਆ, ਪਰ ਨਹੀਂ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਉਹ ਕਿਸੇ ਦੀ ਵੀ ਭਰਾਵੋ ਕਿਸੇ ਤੋਂ ਵਿਕ ਨਹੀਂ ਸਕਦੇ। ਉਹ ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ, ਉਹ ਸਦਾ ਲੋਕਾਂ ਦੀ ਆਵਾਜ਼ ਚੱਕਦੇ ਰਹਿਣਗੇ। ਇਹਨਾਂ ਸ਼ਬਦਾਂ ਨਾਲ ਸਾਰੇ ਜਿੰਨੇ ਇੱਥੇ ਸਾਥੀ ਪਹੁੰਚੇ ਆ ਧੰਨਵਾਦ ਕਰਦੇ ਆ, ਤੇ ਸਾਡੇ ਲੋਕਾਂ ਨੂੰ, ਸਾਡੇ ਸ਼ਹਿਰ ਵੀਰਾਂ ਨੂੰ ਬੇਨਤੀ ਕਰਦੇ ਆ, ਭਰਾਵੋ ਜੇ ਇੱਥੇ ਮਨਿੰਦਰਜੀਤ ਵਰਗਿਆਂ ਨੂੰ, ਸੱਚ ਦੇ ਬੋਲਣ ਵਾਲਿਆਂ ਨੂੰ ਦਬਾਇਆ ਜਾ ਸਕਦਾ ਹੈ, ਭਰਾਵੋ ਸੋਡਾ ਵੀ ਕੁਝ ਨਹੀਂ ਵੱਟਿਆ ਜਾਣਾ। ਇਸ ਕਰਕੇ ਸਾਨੂੰ ਰਲ ਕੇ ਸਾਰਿਆਂ ਨੂੰ ਆਵਾਜ਼ ਚੱਕਣੀ ਚਾਹੀਦੀ ਹੈ। ਧੰਨਵਾਦ ਆ ਸਾਰੇ ਸਾਥੀਆਂ ਦਾ।
ਉਹ ਗਮਦੂਰ ਹੋਣਾਂ ਦੇ ਉੱਤੇ, ਜੇਜੀ ਹੋਣਾਂ ਦੇ ਉੱਤੇ ਐਸਸੀ ਐਸਟੀ ਐਕਟ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ। ਇਸ ਗੱਲ ਦੀ ਤਕਲੀਫ ਆ ਇੱਥੋਂ ਦੇ ਐਮਐਲਏ ਨੂੰ, ਅਮੋਲਕ ਨੂੰ। ਤੇ ਪਰ ਅਮੋਲਕ ਸਿੰਘ ਇੱਕ ਪਾਸੇ ਕਹਿੰਦਾ ਹੈ ਕਿ ਮੇਰਾ ਤਾਂ ਉਹਨਾਂ ਨਾਲ ਕੋਈ ਸਬੰਧ ਹੀ ਹੈ ਨਹੀਂਗਾ। ਮੈਂ ਤੁਹਾਡੇ ਸਾਰੇ ਚੈਨਲ ਵਾਲੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਕੋਲੇ ਉਹ ਫੋਟੋ ਆ ਜਿਹਦੇ ਵਿੱਚ ਗਮਦੂਰ ਹੋਣੀ ਇਹਦੇ ਦਫ਼ਤਰ ਦੇ ਵਿੱਚ ਬੈਠੇ ਆ, ਇਹਦਾ ਜਿਹੜਾ ਪੀਏ ਆ ਰਾਮੇਣੇ ਵਾਲਾ ਮਲਹੋਤਰਾ, ਉਹਦੇ ਵੱਲੋਂ ਪਾਈ ਹੋਈ ਪੋਸਟ ਆ ਕਿ ਅੱਜ ਇਹਨਾਂ ਨੂੰ ਬਿਠਾ ਕੇ ਟਰੱਕ ਯੂਨੀਅਨ ਵਾਲਿਆਂ ਨੂੰ ਤੇ ਠੇਕੇਦਾਰਾਂ ਨੂੰ ਗੱਲਾਂ ਬਾਤਾਂ ਕੀਤੀਆਂ ਗਈਆਂ, ਫੈਸਲੇ ਕਰਵਾਏ ਗਏ। ਉਹ ਸੱਚਾਈ ਵੀ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿ ਐਮਐਲਏ ਸਿਰਫ ਆਪਦੀ ਜਿਹੜੀ ਕਿਰਕਰੀ ਹੋ ਰਹੀ ਸੀ ਉਹਨੂੰ ਬਚਾਉਣ ਦੇ ਵਾਸਤੇ ਹੀ ਉਹਨਾਂ ਦੀਆਂ ਔਰਤਾਂ ਦੇ ਕੋਲੋਂ ਝੂਠੀ ਪ੍ਰੈਸ ਕਾਨਫਰੰਸ ਕਰਾਉਂਦਾ ਹੈ। ਤੇ ਜਦੋਂ ਹਕੀਕਤ ਲੋਕਾਂ ਦੇ ਸਾਹਮਣੇ ਆਈ ਆ ਤਾਂ ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਸੱਚ ਦੀ ਆਵਾਜ਼ ਨੂੰ ਦਬਾਉਣ ਦੇ ਵਾਸਤੇ ਮਨਿੰਦਰਜੀਤ ਸਿੱਧੂ ਦੇ ਉੱਤੇ ਪਰਚਾ ਦਰਜ ਕਰਵਾਇਆ। ਅਸਲ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਇਹ ਭਾਜਪਾ ਦੀ ਬੀ ਟੀਮ ਆ। ਜਿਸ ਤਰੀਕੇ ਨਾਲ ਮੋਦੀ ਨੇ ਗੋਦੀ ਮੀਡੀਆ ਬਣਾਇਆ ਹੋਇਆ ਹੈ, ਉਵੇਂ ਭਗਵੰਤ ਮਾਨ ਸਰਕਾਰ ਵੀ ਚਾਹੁੰਦੀ ਆ ਕਿ ਲੋਕਾਂ ਦੇ ਸਾਹਮਣੇ ਸੱਚਾਈ ਨਾ ਆ ਸਕੇ।
ਇਸ ਕਰਕੇ ਜਿਹੜੇ ਵੀ ਸੱਚ ਦੀ ਆਵਾਜ਼ ਚੱਕਦੇ ਆ, ਇਹ ਸੱਚ ਨੂੰ ਫਾਂਸੀ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਪਰ ਸੱਚ ਕਦੇ ਮਰਦਾ ਨਹੀਂ ਹੁੰਦਾਗਾ। ਅਸੀਂ ਇਹ ਗੱਲ ਦਾਅਵੇ ਨਾਲ ਕਹਿਣੇ ਆ ਕਿ ਲੋਕਾਂ ਦੀ ਤਾਕਤ ਤੋਂ ਨਾ ਐਮਐਲਏ ਵੱਡੇ ਹੁੰਦੇ ਆ, ਨਾ ਮੁੱਖ ਮੰਤਰੀ ਵੱਡੇ ਹੁੰਦੇ ਆ। ਜਿਹੜੇ ਪੱਚੀ ਸਾਲ ਰਾਜ ਕਰਨ ਦੇ ਦਮ ਗੱਜੇ ਮਾਰਦੇ ਸੀ ਨਾ, ਪੰਜਾਬ ਦੇ ਲੋਕਾਂ ਨੇ ਸੜਕਾਂ ਤੇ ਲਿਆ ਤੇ ਭਗਵੰਤ ਮਾਨ ਦਾ ਕਿਹੜੇ ਬਾਗ ਦੀ ਮੂਲੀ ਆ। ਇਸ ਲਈ ਸਾਡੇ ਲੋਕਾਂ ਦੀ ਤਾਕਤ ਬਹੁਤ ਵੱਡੀ ਆ। ਜਿਸ ਤਰ੍ਹਾਂ ਚੰਦਭਾਨ ਦੇ ਵਿੱਚ ਮਜ਼ਦੂਰਾਂ ਤੇ ਹੋਇਆ ਪਰਚਾ ਰੱਦ ਕਰਵਾਇਆ ਨਾ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੱਥਾਂ ਨਾਲ ਪਰਚਾ ਦਰਜ ਕੀਤਾ ਨਾ, ਉਹਨਾਂ ਹੱਥਾਂ ਦੇ ਨਾਲ ਰੱਦ ਕਰਵਾਵਾਂਗੇ। ਇਸ ਲਈ ਜਿੰਨਾ ਚਿਰ ਉਹ ਰੱਦ ਨਹੀਂ ਹੁੰਦਾਗਾ, ਉਹ ਸੰਘਰਸ਼ ਜਾਰੀ ਰੱਖਿਆ ਜਾਊਗਾ। ਅੱਜ ਇਹ ਮਸਲਾ ਸਿਰਫ ਜੈਤੋ ਦੇ ਵਿੱਚ ਆ ਤੇ ਕੱਲ ਨੂੰ ਅਸੀਂ ਜਥੇਬੰਦੀਆਂ ਦੀ ਸਭਨਾਂ ਦੀ ਮੀਟਿੰਗ ਆ ਜਿਹੜੀ ਉਹ ਬਠਿੰਡੇ ਦੇ ਵਿੱਚ ਟੀਚਰ ਹੋਮ 'ਚ ਸੱਦੀ ਹੋਈ ਆ। ਇਹ ਭਗਵੰਤ ਮਾਨ ਤੇ ਇੱਥੋਂ ਦੇ ਐਮਐਲਏ ਕੰਧ ਤੇ ਲਿਖਿਆ ਪੜ੍ਹ ਲੈਣ ਕਿ ਇਹਨਾਂ ਨੇ ਇਸ ਮਸਲੇ ਨੂੰ ਇੱਥੇ ਹੀ ਸੁਲਝਾਉਣਾ ਜਾਂ ਪੂਰੇ ਪੰਜਾਬ ਦਾ ਮਸਲਾ ਬਣਾਉਣਾ, ਤੇ ਪੂਰੇ ਪੰਜਾਬ ਦਾ ਮਸਲਾ ਜਦੋਂ ਬਣੂਗਾ, ਇਹਨਾਂ ਤੋਂ ਝੱਲਿਆ ਨਹੀਂ ਜਾਣਾ ਲੋਕ ਤਾਕਤ ਦਾ ਰੋਹ। ਇਸ ਲਈ ਅਸੀਂ ਤੁਹਾਡਾ ਸ਼ਹਿਰ ਵਾਸੀਆਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੱਚ ਦੀ ਆਵਾਜ਼ ਦਾ ਸਾਥ ਦਿੱਤਾ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਪੱਤਰਕਾਰ ਭਾਈਚਾਰੇ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਤੋਂ ਬਾਅਦ ਚੰਦਭਾਨ ਦੇ ਵਿੱਚ ਵੀ ਇਸ ਦੇ ਖਿਲਾਫ ਆ ਜਿਹੜੀ ਉਹ ਰੈਲੀ ਕੀਤੀ ਜਾ ਰਹੀ ਹੈ। ਅਸੀਂ ਤੁਹਾਨੂੰ ਬੇਨਤੀ ਕਰਾਂਗੇ ਕਿ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਸਾਰੇ ਉੱਥੇ ਵੀ ਪਹੁੰਚੋ। ਧੰਨਵਾਦ।
ਕਰਦੇ ਨੇ ਬਲਕਾਰ ਸਿੱਧੂ ਨੇ ਮਨਿੰਦਰ ਤੇ ਲੈ ਦੇ ਕੇ ਨਾਲੋਂ ਜਾਂ ਪੁਲਿਸ ਪ੍ਰਸ਼ਾਸਨ ਤੇ ਦਬਾਅ ਪਾ ਕੇ ਝੂਠਾ ਪਰਚਾ ਕਰਾਇਆ। ਅਸੀਂ ਉਹ ਪਰਚਾ ਵੀ ਰੱਦ ਕਰਾਉਣਾ ਔਰ ਉਹ ਰਿਕਾਰਡਿੰਗ ਦੀ ਜਿਹੜੀ ਆਡੀਓ ਵਾਇਰਲ ਹੋਈ ਹੈ, ਧੀਆਂ ਭੈਣਾਂ ਸਾਡੀਆਂ ਦੇ ਪ੍ਰਤੀ ਗਲਤ ਬੋਲ ਰਿਹਾ, ਉਹਦੀ ਜਾਂਚ ਮਾਨਯੋਗ ਹਾਈ ਕੋਰਟ ਤੋਂ ਕਰਵਾਉਣੀ ਆ ਤੇ ਬਣਦੀ ਕਾਰਵਾਈ ਬਲਕਾਰ ਸਿੱਧੂ ਤੇ। ਤੇ ਜਿਹੜੇ ਬਲਕਾਰ ਸਿੱਧੂ ਵਰਗੇ ਹੋਰ ਵੀ ਕੁਝ ਇਸ ਤਰ੍ਹਾਂ ਦੇ ਘਟੀਆ ਸੋਚ ਵਾਲੇ ਆਮ ਆਦਮੀ ਪਾਰਟੀ ਦੇ ਵਿੱਚ ਹੈਗੇ, ਸਾਰੇ ਨਹੀਂਗੇ ਪਰ ਜ਼ਿਆਦਾ ਹੈਗੇ ਆ, ਅਸੀਂ ਸਾਰਿਆਂ ਦੇ ਬਣਦੀ ਕਾਰਵਾਈ ਕਰਾਉਣੀ ਹੈ ਜੀ। ਅਸੀਂ ਕਹਿੰਦੇ ਹਾਂ ਮਨਿੰਦਰ ਸਿੱਧੂ ਦਾ ਪਰਚਾ ਰੱਦ ਕਰਾਵਾਂਗੇ ਜੀ ਤੇ ਜਿਹੜਾ ਬਲਕਾਰ ਸਿੱਧੂ ਆ ਉਹ ਤੇ ਬਣਦਾ ਜੋ ਬਣਦਾ ਮਾਨਯੋਗ ਹਾਈ ਕੋਰਟ ਦੱਸੂਗੀ ਵੀ ਜੋ ਬਣਦਾ ਉਹ ਪਰਚਾ ਉਹ ਤੇ ਦਰਜ ਕਰਾਉਣਾ ਜੀ।
ਕਿਸੇ ਸਮੇਂ ਮਨਿੰਦਰ ਸਿੱਧੂ ਵੀ ਆਮ ਆਦਮੀ ਪਾਰਟੀ ਦਾ ਹਿੱਸਾ ਰਹੇ ਨੇ।
ਮਨਿੰਦਰ ਸਿੱਧੂ ਰਿਹਾ ਜੀ, ਪਰ ਇਹਨਾਂ ਤੋਂ ਬਰਦਾ ਮਨਿੰਦਰ ਨੂੰ ਪਤਾ ਸੀਗਾ ਜੀ, ਪਹਿਲਾਂ ਮਨਿੰਦਰ ਸਿੰਘ ਆਮ ਆਦਮੀ ਪਾਰਟੀ 'ਚ ਰਿਹਾ, ਜਦੋਂ ਪਤਾ ਲੱਗ ਗਿਆ ਬਈ ਇਹ ਤਾਂ ਸਾਰੇ ਚੋਰ ਚਕਾਰੀਆਂ ਵਾਲੇ ਕੰਮਾਂ ਤੇ ਆ ਗਏ, ਦੂਜੀਆਂ ਨਿਕਲੇ ਆ, ਪਰ ਮਨਿੰਦਰ ਪਾਸੇ ਹੋ ਗਿਆ, ਉਹਨੇ ਆਪਣੀ ਪੱਤਰਕਾਰੀ ਦੀ ਲਾਈਨ ਚੁਣ ਲਈ, ਸੱਚੀ ਸੁੱਚੀ ਪੱਤਰਕਾਰੀ ਕਰ ਰਿਹਾ, ਜੋ ਸੱਚ ਸੀ ਉਹ ਵਿਖਾਇਆ। ਹੁਣ ਕਹਿੰਦੇ ਆਵਾਜ਼ ਸਾਡੀ ਨਹੀਂ, ਆਵਾਜ਼ ਨਹੀਂ ਤੁਹਾਡੀ ਤਾਂ ਲੈਬ ਟੈਸਟ ਕਰਾ ਲਓ, ਜਿਹਦੀ ਹੋਈ ਕਾਰਵਾਈ ਹੋ ਜੂਗੀ।